ਇਹ ਕਬਰਾਂ ਵਾਲੇ, ਇਹ ਸਮਾਧਾਂ ਵਾਲੇ, ਇਹ ਸੱਤ ਸੌ ਛਿਆਸੀ ਵਾਲੇ, ਲਾਲਾਂ ਵਾਲੇ, ਦੂਜੇ ਤੀਜੇ ਆ ਦੁਆਬੇ ਵਿੱਚ ਤੇ ਨਵੀਂ ਹਵਾ ਉੱਡੀ। ਮੈਂ ਅੱਜ ਦੁਆਬੇ ਚੋਂ ਆਇਆ ਆ। ਜੈ ਮਸਤਾਂ ਦੀ। ਜੋ ਸੁਲਫੇ ਸੂਟੇ ਲਾਉਣ ਵਾਲਾ ਨੰਗ ਧੜੰਗ ਬੰਦਾ ਇਹ ਜੈ ਮਸਤ ਬਣਾ ਦਿੱਤਾ। ਮਸਤੀ ਪੁੱਛਣੀ ਆ ਤੇ ਗੁਰੂ ਅਰਜਨ ਦੇਵ ਨੂੰ ਪੁੱਛੋ ਕਿ ਤੱਤੀ ਤਵੀ ਤੇ ਬਹੀਦਾ ਕਿੱਦਾਂ ਵਾ। ਮਸਤੀ ਤੇ ਗੁਰੂ ਅਰਜਨ ਦੇਵ ਦੇ ਕੋਲ ਆ। ਜੇ ਮਸਤੀ ਪੁੱਛਣੀ ਆ ਤੇ ਕਦੀ ਗੁਰੂ ਗੋਬਿੰਦ ਸਿੰਘ ਦੇ ਵੱਡੇ ਪੁੱਤਾਂ ਨੂੰ ਪੁੱਛ ਕੇ ਵੇਖੋ ਵੀ ਚਾਲੀ ਲੱਖ ਦਾ ਪਥਾੜ ਭੰਨੀ ਦਾ ਕਿਵੇਂ ਆ। ਮਸਤ ਤੇ ਉਹ ਵਾ। ਜੇ ਮਸਤੀ ਪੁੱਛਣੀ ਆ ਤੇ ਬਹੁਤੀ ਦੂਰ ਜਾਣ ਦੀ ਗੱਲ ਨਹੀਂ। ਮਸਤ ਉਹ ਨਹੀਂ ਜਿਹੜੇ ਸੁਲਫੇ ਸੂਟੇ ਲਾਈ ਜਾਂਦੇ ਆ। ਮਸਤੀ ਪੁੱਛਣੀ ਆ ਤੇ ਬਾਬੇ ਦੀਪ ਸਿੰਘ ਨੂੰ ਜਾ ਕੇ ਪੁੱਛੋ ਸੀਸ ਤਲੀ ਤੇ ਟਿਕਾਈ ਦਾ ਕਿੱਦਾਂ ਵਾ। ਤੇ ਜਿਹਨੂੰ ਐਸ ਗੁਰੂ ਦੇ ਘਰੋਂ ਕੱਖ ਨਹੀਂ ਨਾ ਮਿਲਿਆ, ਤੇ ਯਾਦ ਰੱਖਿਓ ਉਹਨੂੰ ਕਿਤਿਓਂ ਵੀ ਕੱਖ ਨਹੀਂ ਜੇ ਮਿਲਣਾ, ਕਿਤਿਓਂ ਵੀ ਕੱਖ ਨਹੀਂ ਜੇ ਮਿਲਣਾ।